ਸਾਥੀ ਜੀ ਦਾ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ 117ਵਾਂ ਜਨਮ ਦਿਹਾੜਾ ਅਸੀਂ ਇੱਕ ਮਾਰਚ ਦੇ ਰੂਪ ਦੇ ਵਿੱਚ Sardulgarh ਦੀ ਇਹਨਾਂ ਗਲੀਆਂ ਦੇ ਵਿੱਚ ਮਨਾ ਰਹੇ ਹਾਂ। ਉਸੇ ਦੌਰਾਨ, ਕਿਉਂਕਿ ਗੱਲ ਸਿੱਧੇ ਜੇ ਕਰੀਏ, ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰਾਂ ਚੁਣੀਆਂ ਆ ਰਹੀਆਂ ਤੇ ਜਿਹੜੇ ਫਰਜ਼ੀ ਇਨਕਲਾਬੀ 92 ਸੀਟਾਂ ਦੇ ਨਾਲ ਜਿੱਤੇ ਆ, ਉਹ ਭਗਤ ਸਿੰਘ ਦੇ, ਉਹਦੇ ਵਰਗੀ ਪੱਗ ਬੰਨ੍ਹ ਕੇ ਕਹਿੰਦੇ ਆ ਕਿ ਅਸੀਂ ਭਗਤ ਸਿੰਘ ਦਾ ਸਮਾਜ ਉਸਾਰਨਾ ਹੈ। ਪਰ 3 ਸਾਲਾਂ ਦੇ ਵਿੱਚ ਜੋ ਕੁਝ ਇਹਨਾਂ ਸਰਕਾਰ ਨੇ ਕੀਤਾ ਹੈ, ਉਹ ਸਾਡੇ ਤੋਂ ਕੋਈ ਲੁਕਿਆ ਨਹੀਂ ਹੈ। 3 ਸਾਲਾਂ ਦੇ ਵਿੱਚ ਜਿਹੜੇ ਨੌਜਵਾਨ ਲਗਾਤਾਰ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਡਟੇ ਹੋਏ ਆ, ਪੜ੍ਹਾਈ ਕਰ ਰਹੇ ਆ, ਅੱਡ ਅੱਡ ਖਿੱਤਿਆਂ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਨੇ ਸਾਫ਼ ਦੇਖਿਆ ਹੈ ਵੀ 3 ਸਾਲਾਂ ਦੇ ਵਿੱਚ ਲੁੱਟਾਂ ਖੋਹਾਂ ਤੇ ਮੌਤਾਂ ਦੀਆਂ ਵਾਰਦਾਤਾਂ ਕਿੰਨੀਆਂ ਹੋਈਆਂ ਹੈ, ਨਸ਼ੇ ਦਾ ਕਾਰੋਬਾਰ ਕਿਸ ਪ੍ਰਕਾਰ ਦੇ ਨਾਲ ਪੰਜਾਬ ਦੇ ਵਿੱਚ ਵਧਿਆ ਹੈ, ਦੁਕਾਨਦਾਰ ਜਿਹੜੇ ਵੀਰ ਲਗਾਤਾਰ ਆਪਣੀ ਦੁਕਾਨਾਂ ਦੇ ਉੱਪਰ ਬੈਠੇ ਹੋਏ ਆ, ਦੁਕਾਨਾਂ ਦਾ ਕੰਮ ਕਿੱਦਾਂ ਠੱਪ ਹੋਇਆ ਹੈ। ਪਿਛਲੇ 2.5 ਤੋਂ 3 ਸਾਲ ਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਨੀਤੀ ਤਾਂ ਕੀ ਬਣਾਣੀ ਸੀ ਲੋਕਾਂ ਦੇ ਲਈ, ਉਹਨਾਂ ਨੇ ਅਜਿਹਾ ਮਾਫੀਆ ਤੰਤਰ ਹੋਰ ਤਕੜਾ ਕਰ ਦਿੱਤਾ, ਜਿਸ ਤੰਤਰ ਨੇ ਲੋਕਾਂ ਦੀ ਜਾਨ ਜਿਹੜੀ ਆ ਕੜਿੱਚੀ ਦੇ ਵਿੱਚ ਬੰਨ੍ਹੀ ਹੋਈ ਹੈ। ਉਸੇ ਦੌਰਾਨ ਸ਼ਹੀਦ ਆਜ਼ਮ ਭਗਤ ਸਿੰਘ ਦੇ ਵੱਲੋਂ ਲਗਾਤਾਰ ਲੜੀ ਹੋਈ ਲੜਾਈ ਦੇ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਵੱਲੋਂ ਲਗਾਤਾਰ ਪਿੰਡਾਂ 'ਚ ਹੋਕਾ ਦੇ ਰਹੇ ਹਾਂ ਵੀ ਆਓ ਲੋਕੋ, ਆਓ ਨੌਜਵਾਨ ਸਾਥੀਓ, ਇਕੱਠੇ ਹੋ ਕੇ ਸੰਘਰਸ਼ ਲੜੀਏ, ਤਾਂ ਕਿ ਇਹ ਸਰਕਾਰ ਜਿਹੜੀ ਸੱਤਾ ਦੇ ਵਿੱਚ ਬੈਠੀ ਹੋਈ ਹੈ, ਜਿਹੜੀ ਇਹ ਸੋਚਦੀ ਹੈ ਵੀ ਅਸੀਂ ਕੁਰਸੀਆਂ ਦੇ ਉੱਪਰ ਬੈਠੇ ਹੋਏ ਆ, ਇਹ ਲੋਕ ਕੀੜੇ ਮਕੌੜੇ ਆ, ਇਹ ਦਰੜੇ ਜਾਣ, ਦੋ ਦਰੜੇ ਜਾਣ, ਚਾਹੇ 2000 ਦਰੜੇ ਜਾਣ, ਅਸੀਂ ਸੱਤਾ ਦੀ ਕੁਰਸੀਆਂ ਦੇ ਵਿੱਚ ਅਸੀਂ ਬੈਠੇ ਰਹਿਣਾ ਹੈ। ਪਿਛਲੇ ਦਿਨਾਂ ਜਿਹੜਾ Bhagwant Mann ਲਗਾਤਾਰ ਦਮਗਜੇ ਮਾਰਦਾ ਸੀਗਾ, ਉਹ ਇਹ ਕਹਿੰਦਾ ਸੀ ਵੀ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ। ਇਹ ਹੈ ਪੰਜਾਬ ਅੱਜ ਵੀ ਲਗਾਤਾਰ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਕਸਬੇ ਦੇ ਵਿੱਚ ਲਗਾਤਾਰ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਜਿੱਥੇ ਰੋਜ਼ ਅਖਬਾਰ ਪੜ੍ਹੀਏ ਤੇ ਪੰਜਾਬ ਦੇ ਵਿੱਚ 10 ਤੋਂ 12 ਨੌਜਵਾਨ ਨਸ਼ੇ ਦੇ ਨਾਲ ਮਾਰੇ ਜਾਂਦੇ ਆ, ਉੱਥੇ ਰੋਜ਼ 20-30 ਨੌਜਵਾਨ ਹੋਰ ਨਸ਼ੇ ਕਰਨ ਵਾਲੇ ਤਿਆਰ ਕੀਤੇ ਜਾਂਦੇ ਆ। ਇਦਾਂ ਦਾ ਮਾਫੀਆ ਤੰਤਰ ਹੋ ਗਿਆ। ਉਹਦੇ ਤੋਂ ਬਾਅਦ ਜਿਹੜੇ ਇਸੇ ਪੰਜਾਬ ਸਰਕਾਰ ਦੇ ਮੰਤਰੀ ਹੈ, ਪਿਛਲੇ ਦਿਨਾਂ ਭਗਵੰਤ ਮਾਨ ਹੋਣਾਂ ਦੇ ਮੰਤਰਾਲੇ ਦੇ ਵਿੱਚੋਂ ਚਾਰ ਮੰਤਰੀ ਜਿਹੜੇ ਆ ਉਹ ਬਾਹਰ ਕੱਢੇ ਆ। ਜਿਹੜੀ ਗਗਨ ਅਨਮੋਲ ਮਾਨ ਇਹ ਕਹਿੰਦੀ ਸੀ 5 ਮਿੰਟਾਂ ਦੇ ਵਿੱਚ ਮੈਂ ਐਮਐਸਪੀ ਦੇਵਾਂਗੀ, ਉਹਦੇ ਕੋਲ 5 ਸਾਲ ਆਪਣਾ ਮੰਤਰਾਲੇ ਨਹੀਂ ਸਾਂਭਿਆ ਗਿਆ। ਇਹ ਹੈ ਸਰਕਾਰ ਦੀ ਕਾਰਗੁਜ਼ਾਰੀ। ਜਿਹੜਾ Bhagwant Mann ਇਹ ਕਹਿੰਦਾ ਸੀ ਵੀ ਮੈਂ ਇਹਨਾਂ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰ ਦੇਵਾਂਗਾ, ਹਰ ਹਰ ਨੁੱਕੜ ਚੌਰਾਹੇ ਦੇ ਵਿੱਚ ਪੋਸਟਰਾਂ ਦੇ ਨਾਲ ਹੁਣ ਪ੍ਰਚਾਰ ਕਰ ਰਿਹਾ ਹੈ। ਜਿਹੜਾ ਇਹ ਕਹਿੰਦਾ ਸੀਗਾ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਮੈਂ ਆਮ ਘਰਾਂ ਦਾ ਬੱਚਾ ਹੁਣ ਸਿਕਿਉਰਟੀਆਂ ਲੈ ਕੇ ਲੁਕਦਾ ਫਿਰਦਾ। ਇਹ ਹੈ ਪੰਜਾਬ ਦੀ ਅੱਜ ਦੀ ਹਾਲਤ। ਅਸੀਂ ਜਿੱਥੇ ਤੁਹਾਨੂੰ ਇਹ ਗੱਲ ਦੁਬਾਰਾ ਤੋਂ ਜਿਹੜਾ ਜ਼ਿਕਰ ਕਰਦੇ ਹਾਂ ਵੀ ਜਾਣੋ ਪੰਜਾਬ ਦਾ ਹਾਲਤ, ਪੰਜਾਬ ਦੀ ਨੌਜਵਾਨੀ ਦਾ ਹਾਲਤ, ਪੰਜਾਬ ਦੇ ਗਰੀਬੇ ਗੁਰਬਤ ਮਜ਼ਦੂਰਾਂ ਤੇ ਕਿਸਾਨਾਂ ਦੀ ਹਾਲਤ, ਜਿਹੜੇ ਲਗਾਤਾਰ ਘਰਾਂ ਦੇ ਵਿੱਚ ਮਹਿੰਗਾਈ ਦਾ ਭਾਰ ਜਿਹੜਾ ਲੱਦ ਕੇ ਮਾਰੇ ਜਾ ਰਹੇ ਆ, ਜਿਹੜੇ ਲਗਾਤਾਰ ਇਹ ਦੇਖ ਰਹੇ ਆ ਵੀ ਸਾਡਾ ਬੱਚਾ ਘਰੋਂ ਬਾਹਰ ਗਿਆ, ਇਹ ਕਿਤੇ ਕਿਸੇ ਵਾਰਦਾਤ ਦੇ ਵਿੱਚ ਸ਼ਾਮਲ ਨਾ ਹੋ ਜੇ, ਇਹ ਨਸ਼ੇ ਦੇ ਵਿੱਚ ਨਾ ਫਸ ਜੇ, ਉਹਨਾਂ ਦੇ ਲਈ ਅਸੀਂ ਇੱਕ ਮਸ਼ਾਲ ਲੈ ਕੇ ਚੱਲੀਏ। ਅਸੀਂ ਇਹ ਨੌਜਵਾਨਾਂ ਨੂੰ ਸੁਨੇਹਾ ਦਿੰਦੇ ਹਾਂ ਵੀ ਜਿੱਥੇ 117ਵਾਂ ਜਨਮ ਦਿਹਾੜਾ Sardulgarh ਦੀਆਂ ਗਲੀਆਂ ਦੇ ਵਿੱਚ ਮਨਾ ਰਹੇ ਹੋ, ਤੁਸੀਂ ਤਗੜੇ ਲੋਕ ਹੋ, ਤੁਸੀਂ ਤਗੜੇ ਨੌਜਵਾਨ ਹੋ, ਨਹੀਂ ਤਾਂ ਨੁੱਕੜਾਂ ਦੇ ਵਿੱਚ, ਘਰਾਂ ਦੇ ਵਿੱਚ ਬੈਠ ਕੇ ਤਾਂ ਤਮਾਸ਼ੇ ਬਹੁਤ ਲੋਕ ਦੇਖ ਲੈਂਦੇ ਆ, ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਕਮੈਂਟ ਬਹੁਤ ਲੋਕ ਕਰ ਲੈਂਦੇ ਆ, ਪਰ ਸੜਕਾਂ ਤੇ ਆ ਕੇ ਲੜਨ ਵਾਲੇ ਕੁਝ ਕੁ ਲੋਕ ਹੁੰਦੇ ਹੋ। ਤੁਸੀਂ ਉਹ ਤਕੜੇ ਨੌਜਵਾਨ ਹੋ ਜਿਹੜੇ ਲੜ ਰਹੇ ਹੋ। ਸ਼ਹੀਦ ਆਜ਼ਮ ਭਗਤ ਸਿੰਘ ਨੌਜਵਾਨ ਸਭਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਵਿਰੁੱਧ, ਨਸ਼ੇ ਦੇ ਵਿਰੁੱਧ ਸੰਘਰਸ਼ ਉਸਾਰਨ ਦਾ ਯਤਨ ਕਰ ਰਹੀ ਹੈ ਤੇ ਲੜਦੀ ਆ ਰਹੀ ਹੈ। ਅਸੀਂ ਜਿੱਥੇ ਪੰਜਾਬ ਸਰਕਾਰ ਨੂੰ ਇਹ ਲਲਕਾਰਦੇ ਹਾਂ, ਉਹਨੂੰ ਚੇਤਾਵਨੀ ਦਿੰਦੇ ਹਾਂ ਵੀ ਪੰਜਾਬ ਦੇ ਵਿੱਚ ਨਸ਼ਾ ਹਰ ਗਲੀ ਮੁਹੱਲੇ ਦੇ ਵਿੱਚ ਵਿਕਦਾ ਪਿਆ ਹੈ। ਹਰ ਪੰਜਾਬ ਦੇ ਹਰ ਘਰ ਦੇ ਵਿੱਚ ਇੱਕ ਬੇਰੁਜ਼ਗਾਰ ਨੌਜਵਾਨ ਫਾਹੇ ਲੈਣ ਦੇ ਲਈ ਮਜਬੂਰ ਬੈਠਾ ਹੋਇਆ ਹੈ। ਪੰਜਾਬ ਦਾ ਕਾਰੋਬਾਰ ਪੰਜਾਬ ਛੱਡ ਕੇ ਜਿਹੜੇ ਹੋਰ ਸੂਬਿਆਂ ਦੇ ਵਿੱਚ ਜਾ ਰਿਹਾ ਹੈ। ਪੰਜਾਬ ਲਗਾਤਾਰ ਕਰਜ਼ੇ ਦੇ ਹੋਰ ਭਾਰ ਦੇ ਹੇਠਾਂ ਲੱਦ ਰਿਹਾ ਹੈ ਤੇ ਪੰਜਾਬ ਦੇ ਲਈ ਕੋਈ ਪਾਲਿਸੀ ਬਣਾ ਕੇ ਲਿਆਏ ਸਰਕਾਰ, ਨਹੀਂ ਤਾਂ ਇਹ ਨੌਜਵਾਨ ਪਿੰਡੋ ਪਿੰਡੀ ਤਕੜੇ ਹੋ ਕੇ ਤਕੜੇ ਕਾਫਲੇ ਬਣਾਉਣਗੇ ਤੇ ਭਗਤ ਸਿੰਘ ਦੇ ਝੰਡਿਆਂ ਨੂੰ, ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੈ ਕੇ ਪਿੰਡੋ ਪਿੰਡੀ ਹੋਰ ਕਾਫਲਾ ਤਕੜਾ ਕਰਨਗੇ। ਤੇ ਉਹ ਵੇਲਾ ਦੂਰ ਨਹੀਂ, ਕਈ ਮੁਲਕਾਂ ਦੇ ਵਿੱਚ ਐਗਜ਼ਾਮਪਲਾਂ ਸਾਡੇ ਸਾਹਮਣੇ ਹੈ ਵੀ ਲੋਕ ਲੜੇ, ਨੌਜਵਾਨਾਂ ਨੇ ਬੇਰੁਜ਼ਗਾਰੀ ਦੇ ਵਿਰੁੱਧ ਝੰਡਾ ਚੱਕਿਆ ਤੇ ਤਖਤੇ ਪਲਟ ਹੋਏ ਪ੍ਰਧਾਨ ਮੰਤਰੀਆਂ ਨੂੰ ਆਪਣੇ ਮੁਲਕ, ਆਪਣੇ ਘਰ ਛੱਡ ਕੇ ਭੱਜਣਾ ਪੈ ਗਿਆ। ਅਜਿਹੇ ਹਾਲਤ ਨਾ ਹੋ ਜਾਣ ਭਗਵੰਤ ਮਾਨ ਸਿਆਂ ਵੀ ਇਹ ਲੋਕ, ਜਿਹੜੇ ਲੋਕ ਮੋਦੀ ਦੇ ਖਿਲਾਫ ਲੜਨਾ ਜਾਣਦੇ ਆ, ਸਵਾ ਸਾਲ ਦਿੱਲੀ ਦੇ ਉਹਨਾਂ ਪੰਜ ਬਾਰਡਰਾਂ ਦੇ ਉੱਪਰ ਬੈਠ ਕੇ ਖੇਤੀ ਦੇ ਤਿੰਨ ਕਾਨੂੰਨ ਰੱਦ ਕਰਾਉਣਾ ਜਾਣਦੇ ਆ, ਇਹ ਆਉਣ ਵਾਲੇ ਸਮੇਂ 'ਚ ਅਜਿਹਾ ਮਾਹੌਲ ਬਣਾ ਦੇਣਗੇ ਜਿਸ ਮਾਹੌਲ ਦੇ ਵਿੱਚ ਭਾਜਪਾ ਨੇ ਸੰਤਾਪ ਹੰਢਾਇਆ ਕਿ ਭਾਜਪਾ ਦੀ ਕੋਈ ਵੀ ਰੈਲੀ ਪੰਜਾਬ ਦੇ ਵਿੱਚ ਹੋ ਨਹੀਂ ਸਕੀ ਜਦੋਂ ਤੱਕ ਖੇਤੀ ਦੇ ਕਾਨੂੰਨ ਰੱਦ ਨਾ ਹੋਏ। ਜਿਹੜੀ ਗੱਲ ਤੁਸੀਂ ਅੱਜ ਕਹਿੰਦੇ ਹੋ, ਲੋਕ ਤੁਹਾਡੇ ਕੋਲ ਸਵਾਲ ਕਰਦੇ ਆ ਵੀ ਬੇਰੁਜ਼ਗਾਰਾਂ ਨੂੰ ਨੌਕਰੀ ਦਾ ਪ੍ਰਬੰਧ ਕਰੋ, ਸਾਡੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਤੇ ਦਵਾਈਆਂ ਦਾ ਪ੍ਰਬੰਧ ਕਰੋ, ਸਾਡੇ ਟਰਾਂਸਪੋਰਟ ਦਾ ਨਿੱਜੀਕਰਨ ਬੰਦ ਕਰੋ, ਮਾਫੀਆ ਤੰਤਰ ਨੂੰ ਖਤਮ ਕਰੋ, ਉਹ ਉਹਨਾਂ ਲੋਕਾਂ ਦੇ ਵਿਰੁੱਧ ਤੁਸੀਂ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰਹੇ ਹੋ। ਜਿਹੜੇ ਲੋਕ ਸਵਾਲ ਚੱਕ ਰਹੇ ਆ, ਮਾਲਵਿੰਦਰ ਮਾਲੀ ਵਰਗੇ, ਜਿਹੜੇ ਲਗਾਤਾਰ ਤੁਹਾਡੇ ਕੀਤੇ ਹੋਏ ਪੁੱਠੇ ਕੰਮਾਂ ਨੂੰ ਨੰਗਾ ਕਰਦੇ ਆ, ਉਹਨਾਂ ਨੂੰ ਜਿਹੜਾ ਝੂਠੇ ਮੁਕੱਦਮੇ ਦਰਜ ਕੇ ਜੇਲ੍ਹਾਂ ਦੇ ਵਿੱਚ ਡੱਕ ਕੇ ਤੁਸੀਂ ਸਾਬਤ ਕਰ ਰਹੇ ਹੋ ਵੀ ਮੋਦੀ ਦੇ ਦੂਜਾ ਰੂਪ ਹੈ ਇਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੁਹਾਡੇ ਵਿਰੁੱਧ ਲੋਕ ਹੋਰ ਤਕੜੇ ਹੋ ਜਾਣਗੇ। ਇਹਨਾਂ ਪਿੰਡਾਂ ਦੇ ਵਿੱਚ ਨਿਕਲਣਾ ਮੁਸ਼ਕਲ ਕਰ ਦੇਣਗੇ। ਜਿਹੜੇ ਸਮਝਦੇ ਆ ਵੀ ਅੱਜ ਅਸੀਂ ਮਿਨਿਸਟਰ ਬਣ ਗਏ, ਸਾਡੇ ਵਿਰੁੱਧ ਕੋਈ ਬੋਲ ਨਹੀਂ ਸਕਦਾ, ਤਕੜੇ ਲੋਕ ਹੁੰਦੇ ਆ। ਤੇ ਪੰਜਾਬ ਦੀ ਧਰਤੀ ਹੈ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਜਿਹੜਾ ਹੈ ਇਸ ਧਰਤੀ ਤੋਂ, ਇਸ ਮੁਲਕ ਤੋਂ ਕੱਢ ਕੇ ਬਾਹਰ ਸੁੱਟਿਆ। ਇਹ ਪੰਜਾਬ ਦੀ ਧਰਤੀ ਹੈ ਜਿਨ੍ਹਾਂ ਨੇ ਦਰਿਆਵਾਂ ਦੇ ਮੂੰਹ ਮੋੜੇ ਆ। ਇਹ ਪੰਜਾਬ ਦੀ ਧਰਤੀ ਦੇ ਨੌਜਵਾਨਾਂ ਦਾ ਖੂਨ ਹਜੇ ਪਾਣੀ ਨਹੀਂ ਹੋਇਆ। ਇਹਨਾਂ ਨੇ ਜੇ ਤੈਅ ਕਰ ਲਿਆ ਤੇ ਤੁਹਾਡਾ ਪਿੰਡਾਂ ਦੇ ਵਿੱਚ, ਇਹਨਾਂ ਗਲੀ ਮੁਹੱਲਿਆਂ ਦੇ ਵਿੱਚ ਆਣਾ ਮੁਸ਼ਕਲ ਕਰ ਦੇਣਾ। 2027 ਦੂਰ ਨਹੀਂ। ਉਸ 2027 ਦੇ ਵਿੱਚ ਅਸੀਂ ਯਤਨ ਕਰਾਂਗੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਲਾਮਬੰਦ ਕਰਕੇ। ਜਿਹੜੀ ਸਰਕਾਰ ਇਹ ਕਹਿੰਦੀ ਵੀ ਅਸੀਂ ਇਨਕਲਾਬੀ ਹੈ, ਤੇ ਉਹ ਫਰਜ਼ੀ ਇਨਕਲਾਬ ਦਾ ਨਾਂ ਲੈ ਕੇ ਲਗਾਤਾਰ ਭਗਤ ਸਿੰਘ ਤੇ ਅੰਬੇਦਕਰ ਦੇ ਨਾਂ ਦੇ ਉੱਪਰ ਸਾਡੀ ਅੱਜ ਲੁੱਟ ਖੋਹ ਵੀ, ਸਾਡੀ ਕੁੱਟ ਕੁਟਾਪਾ ਵੀ ਲਗਾਤਾਰ ਕਰ ਰਹੇ ਹੈ, ਸਾਡੀ ਜ਼ਬਾਨਬੰਦੀ ਵੀ ਲਗਾਤਾਰ ਕਰ ਰਹੇ ਹੈ। ਅਸੀਂ ਪਿੰਡੋ ਪਿੰਡੀ ਨੌਜਵਾਨਾਂ ਨੂੰ ਇਸ ਵਿਚਾਰਧਾਰਾ ਦੇ ਨਾਲ ਜੋੜ ਕੇ, ਅੰਬੇਦਕਰ ਤੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੈ ਕੇ ਤੁਹਾਡੇ ਇਸ ਜਿਹੜਾ ਲੋਕ ਵਿਰੋਧੀ ਚਿਹਰੇ ਨੂੰ ਨੰਗਾ ਕਰਾਂਗੇ ਤੇ ਇੱਕ ਵੱਡਾ ਜਿਹੜਾ ਘੋਲ ਉਸਾਰਾਂਗੇ। ਤੇ ਨੌਜਵਾਨ ਜਿਹੜੇ ਲਗਾਤਾਰ ਭਗਤ ਸਿੰਘ ਦਾ ਝੰਡਾ ਲੈ ਕੇ ਇਸ ਖਿੱਤੇ 'ਚ ਲੜ ਰਹੇ ਆ, ਜਿਹੜੇ ਨੌਜਵਾਨ ਅਗਵਾਈ ਕਰ ਰਹੇ ਆ, ਉਹਨਾਂ ਨੂੰ ਅਸੀਂ ਇਹ ਸਾਫ਼ ਗੱਲ ਕਹਿਣਾ ਚਾਹੁੰਦੇ ਆ ਵੀ ਤੁਹਾਡਾ ਇਹ ਅੱਜ ਦਾ ਕੀਤਾ ਹੋਇਆ ਯਤਨ, ਪਿਛਲੇ ਸੰਘਰਸ਼ਾਂ ਦੇ ਵਿੱਚ ਪਾਇਆ ਹੋਇਆ ਯੋਗਦਾਨ ਸ਼ਲਾਘਾਯੋਗ ਹੈ। ਤਕੜੇ ਹੋ ਕੇ ਇਹਨਾਂ ਸੰਘਰਸ਼ਾਂ ਦਾ ਪਿੜ ਮੱਲੋ। ਲੋਕ ਤੁਹਾਡੀ ਤਾਕ ਦੇ ਵਿੱਚ ਹੈ, ਲੋਕ ਦੇਖ ਰਹੇ ਆ ਵੀ ਕਿਹੜੇ ਲੋਕ ਅਗਵਾਈ ਕਰਨਗੇ, ਤਾਂ ਕਿ ਉਹਨਾਂ ਦੇ ਪਿੱਛੇ ਵੱਡੇ ਕਾਫਲੇ ਬਣਾ ਕੇ ਚੱਲੀਏ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਚਾਹੇ ਉਹ ਨਰਿੰਦਰ ਮੋਦੀ ਦੀ ਸਰਕਾਰ ਹੈ, ਚਾਹੇ ਪੰਜਾਬ ਦੇ ਵਿੱਚ Bhagwant Mann ਦੀ ਸਰਕਾਰ ਹੈ, ਇਹ ਲਗਾਤਾਰ ਲੋਕਾਂ ਦੀ ਜ਼ਬਾਨਬੰਦੀ ਤੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ। ਤੇ ਲੋਕ ਤਾਕ ਦੇ ਵਿੱਚ ਹੈ ਵੀ ਜਿਹੜੇ ਨੌਜਵਾਨ ਤਕੜੇ ਹੋ ਕੇ ਆਣ, ਸਾਡੀ ਅਗਵਾਈ ਕਰਨ, ਤਾਂ ਕਿ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਇੱਕ ਜਥੇਬੰਦ ਤੇ ਤਕੜਾ ਜਿਹੜਾ ਹੈ, ਇੱਕ ਤਿੱਖਾ ਘੋਲ ਜਿਹੜਾ ਹੈ, ਇਹ ਲੜਿਆ ਜਾ ਸਕੇ ਤੇ ਆਪਣੇ ਘਰਾਂ ਤੇ ਪਿੰਡਾਂ ਦੇ ਵਿੱਚੋਂ ਨਸ਼ੇ ਤੇ ਬੇਰੁਜ਼ਗਾਰੀ ਦਾ ਖਾਤਮਾ ਕੀਤਾ ਜਾ ਸਕੇ। ਇਹਦੇ ਨਾਲ ਹੀ ਸ਼ਹੀਦ ਆਜ਼ਮ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ 117ਵੇਂ ਜਨਮ ਦਿਨ ਤੇ ਉਹਨਾਂ ਨੂੰ ਸਲਾਮ ਪੇਸ਼ ਕਰਦੇ ਹਾਂ ਤੇ ਆਸ ਰੱਖਦੇ ਹਾਂ ਕਿ ਉਹਨਾਂ ਦੇ ਵਿਚਾਰਾਂ ਤੇ ਚੱਲਦੇ ਹੋਏ ਤਿੱਖੇ ਸੰਘਰਸ਼ਾਂ ਦੀ ਉਸਾਰੀ ਕਰਾਂਗੇ ਤੇ ਆਪਣੇ ਜ਼ਿੰਦਗੀ ਨੂੰ ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਲੇਖੇ ਲਾਵਾਂਗੇ ਤੇ ਨੌਜਵਾਨ ਤੁਹਾਡੇ ਕਾਫਲੇ ਦੇ ਵਿੱਚ ਹੋਰ ਵੱਡੇ ਜਿਹੜੇ ਕਾਫਲੇ ਬਣ ਕੇ ਜਿਹੜੇ ਆ ਲੈ ਕੇ ਆਵਾਂਗੇ। ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ।